ਮੇਰਾ ਨਾਮ ਜਗਵਿੰਦਰ ਕੌਰ ਰਾਜੇਆਣਾ, ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ। ਦੇਖੋ ਜੀ, ਸਭ ਤੋਂ ਵੱਡੀਆਂ ਮੰਗਾਂ ਜਿਹੜੀਆਂ ਤਾਂ ਹੈਗੀਆਂ, ਇੱਕ ਤਾਂ ਜਿਹੜਾ ਵਪਾਰ ਸਮਝੌਤਾ ਹੋਇਆ ਫ੍ਰੀ ਟ੍ਰੈਪ ਵਾਲਾ, ਉਹਦੇ ਤੇ ਅੱਜ ਜਿਹੜਾ ਇੱਕ ਚਾਰ ਲੇਬਰ ਕੋਡ ਲੈ ਕੇ ਆ ਰਹੀ ਹੈ, ਇੱਕ ਬਿਜਲੀ ਬਿੱਲ ਵਾਲਾ 2025 ਇਹ ਰੱਦ ਕਰਵਾਉਣ ਵਾਸਤੇ, ਇੱਕ ਇਹਨਾਂ ਨੇ ਜਿਹੜਾ ਲਿਆਂਦਾ ਵਾ ਬਿਜਲੀ ਬਿੱਲ ਵਾਲਾ, ਉਹਨੂੰ ਰੱਦ ਕਰਵਾਉਣਾ, ਇੱਕ ਬੀਜ ਬਿੱਲ ਲੈ ਕੇ ਆਏ ਆ ਕਿ ਜਿਹੜਾ ਕਾਰਪੋਰੇਟ ਘਰਾਣੇ ਆ ਉਹ ਇੱਕੋ ਹੀ ਕੰਪਨੀ ਹੋਊਗੀ ਜਿਹੜੀ ਸਾਨੂੰ ਬੀਜ ਦੇਊਗੀ। ਤਾਂ ਉਹਨਾਂ ਨੂੰ ਲੈ ਕੇ ਜਿਹੜਾ ਅੱਜ ਦਾ ਜਿਹੜਾ ਇਹ ਧਰਨਾ ਵਾ ਇਹ ਰੱਖਿਆ ਗਿਆ ਵਾ। ਦੇਖੋ ਜੀ, ਇਹਨਾਂ ਨੇ ਤਾਂ ਪਹਿਲਾਂ ਜਦੋਂ ਤਿੰਨ ਕਾਨੂੰਨ ਬਣਾਏ ਸੀ, ਉਦੋਂ ਵੀ ਕਹਿ ਰਹੇ ਸੀ ਕਿ ਇਹ ਕਿਸਾਨਾਂ ਦੀ ਜਿਹੜੀ ਆਮਦਨ ਆ ਉਹ ਦੁੱਗਣੀ ਕਰਨਗੇ, ਉਹਨਾਂ ਦੇ ਫਾਇਦੇ ਵਾਸਤੇ ਆ। ਤਾਂ ਉਹ ਵੀ ਕਾਨੂੰਨ ਜਿਹੜੇ ਅਸੀਂ ਰੱਦ ਕਰਾਏ ਸੀ, ਤਾਂ ਇਹ ਵੀ ਜਿਹੜੇ ਕਾਨੂੰਨ ਆ ਇਹ ਲੈ ਕੇ ਆਈ ਆ, ਇਹ ਕਿਸਾਨ ਮਾਰੂ ਵੀ ਆ, ਮਜ਼ਦੂਰ ਮਾਰੂ ਵੀ ਔਰ ਜਿਹੜੇ ਮੁਲਾਜ਼ਮ ਮਾਰੂ ਵੀ ਕਾਨੂੰਨ ਜਿਹੜੇ ਇਹਨਾਂ ਨੇ ਬਣਾਏ ਆ। ਇਹੋ ਜਿਹੇ ਕਾਨੂੰਨ ਸਾਨੂੰ ਨਹੀਂ ਚਾਹੀਦੇ। ਜਿਸ ਤਰ੍ਹਾਂ ਦੇ ਪਹਿਲਾਂ ਕਾਨੂੰਨ ਸੀਗੇ, ਸਾਨੂੰ ਉਸੇ ਕਾਨੂੰਨਾਂ ਨੂੰ ਜਿਹੜਾ ਉਹ ਵਾਪਸ ਹੀ ਰੱਖਣਾ ਚਾਹੀਦਾ, ਕਿਉਂਕਿ ਜਿਹੜੇ ਵਪਾਰ ਦੇ ਸਮਝੌਤੇ ਬਾਹਰਲੇ ਦੇਸ਼ਾਂ ਨਾਲ ਕਰੇ ਆਏ ਆ, ਉਹਦੇ ਵਿੱਚ ਵੀ ਜਿਹੜੀ ਕਿਸਾਨ ਦੇ ਮੌਤ ਦੇ ਵਾਰੰਟ ਆ ਉਹ ਜਾਰੀ ਹੋਏ ਆ, ਜਿਹਦੇ ਵਿੱਚ ਹਰ ਇੱਕ ਵਰਗ ਹੀ ਜਿਹੜਾ ਉਹ ਕੁਚਲਿਆ ਜਾਣਾ ਵਾ। ਤਕਰੀਬਨ ਜੀ ਅੱਜ ਤਾਂ ਸਾਰੀਆਂ ਜਥੇਬੰਦੀਆਂ ਹੀ ਆ, ਐਸਕੇਐਮ ਤੇ ਟ੍ਰੇਡ ਯੂਨੀਅਨ ਆ, ਜਾਣੀ ਕਿ ਕੁੱਲ ਮਿਲਾ ਕੇ 90 ਜਥੇਬੰਦੀਆਂ ਦਾ ਅੱਜ ਦਾ ਜਿਹੜਾ ਸੱਦਾ ਵਾ ਉਹ ਤੈਅ ਕੀਤਾ ਹੋਇਆ ਵਾ। ਨਹੀਂ ਜੀ, ਦੇਖੋ, ਹੌਲੀ ਹੌਲੀ ਅੱਗੇ ਜਿੱਦਾਂ ਤਿੰਨ ਕਾਨੂੰਨਾਂ ਮੌਕੇ ਪੂਰੇ ਦੇਸ਼ ਨੂੰ ਨਾਲ ਤੋਰਿਆ ਸੀ, ਉਸੇ ਤਰ੍ਹਾਂ ਹੀ ਜਿਹੜੀ ਹੁਣ ਦੀ ਇਹ ਸ਼ੁਰੂਆਤ ਆ ਔਰ ਆਉਣ ਵਾਲੀ 27 ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਗੋਡਣਿਆਂ ਕਰ ਦਾਂਗੇ, ਕਿਉਂਕਿ ਜਿਹੜੀ ਭਾਰਤ ਬੰਦ ਦੀ ਜਾਂ ਦੇਸ਼ ਬੰਦ ਦੀ ਜਿਹੜੀ ਕਾਲ ਸੀਗੀ ਉਹ ਕਲਮ ਛੋੜ ਸੀਗੀ, ਪਰ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਬੰਦ ਦਾ ਸੱਦਾ ਹੈ, ਦੇਸ਼ ਵਿਆਪੀ ਕੋਈ ਬੰਦ ਦਾ ਸੱਦਾ ਹੋਇਆ, ਤਾਂ ਉਸ ਨੂੰ ਜਿਹੜਾ ਪੂਰਨ ਸਫਲਤਾ ਉਹ ਮਿਲੂਗੀ।